ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਮ੍ਰਿਤਸਰ ਤੋਂ ਪਹੁੰਚੇ ਆ ਦਿੱਲੀ ਤੇ ਥੰਬਨੇਲ ਦਾ ਮਤਲਬ ਇਹ ਆਪਾਂ ਨੂੰ ਮਿਲ ਗਈ ਰਾਤੀ ਸਵਾਰੀ। ਉੱਠਣ ਸਾਰ ਲਓ ਜੀ ਪਹਿਲਾਂ ਪਾਣੀ ਦਾ ਗੇਲਣ ਗੁਲਣ ਪੀ ਕੇ ਤੇ ਸੌ ਦਾ ਨੋਟ ਚੱਕਿਆ ਐਂਟਰੀ ਕਰਾਉਣ ਲਈ। ਤੇ ਬਾਬੇ ਦੀ ਮਿਹਰ ਨਾਲ ਭਾਈ ਸਾਹਿਬ ਕਹਿੰਦਾ ਮੈਂ ਵੀ ਤੇਰੀਆਂ ਵੀਡੀਓ ਦੇਖਦਾ ਰਹਿਣਾ, ਤੇ ਕਿਉਂਕਿ ਸਵਾਰੀ ਗੱਡੀ 'ਚ ਭੁੱਲ ਗਈ ਕੇਲੇ, ਕੇਲਿਆਂ ਨੂੰ ਵੇਖ ਕੇ ਕਹਿੰਦਾ ਤੇਰੀ ਯਾਦ ਆ ਗਈ, ਤੇ ਮੈਂ ਕਰੀ ਗੱਡੀ ਸਾਫ਼ ਤੇ ਭਾਈ ਸਾਹਿਬ ਕਹਿੰਦਾ ਖਾਣ ਲਈ ਕੇਲੇ ਤੂੰ ਵੀ ਲੈ ਲੈ। ਲਓ ਜੀ ਨਹਾ ਧੋਣ ਲਈ ਆਪਾਂ ਚੱਕ ਲਿਆ ਝੋਲਾ, ਬਾਥਰੂਮ 'ਚ ਪਹੁੰਚ ਕੇ ਦਿਖਾਏ ਐਬਸ, ਪਾਣੀ ਦਾ ਤਾਂ ਬਹਾਨਾ। ਲਓ ਜੀ ਨਹਾ ਧੋ ਕੇ ਆਪਾਂ ਬਣ ਗਏ ਆ ਪਾਇਲਟ ਤੇ ਸਵਾਰੀ ਕਹਿੰਦੀ ਸਾਡੀ ਵੀ ਫਲਾਈਟ ਲੈਂਡ ਆ। ਗੱਡੀ ਗਰਮ ਕਰ ਲਈ ਤੇ ਮੈਂ ਕਿਹਾ ਤੁਹਾਡੀ ਫਲਾਈਟ ਲੈਂਡ ਆ ਤਾਂ ਯਾਰਾਂ ਦਾ ਵੀ ਜਹਾਜ਼ ਤਿਆਰ ਆ। ਨਹਾ ਧੋ ਕੇ ਆਪਾਂ ਬਣ ਕੇ ਪਾਇਲਟ ਖਿੱਚਤੀ ਗੱਡੀ ਏਅਰਪੋਰਟ ਵੱਲ। ਅੱਜ ਤਾਂ ਫੇਰ ਚਾਅ ਹੀ ਚੜਿਆ ਪਿਆ ਹੀ, ਜਹਾਜ਼ ਆਉਂਦੇ ਰਹਿਣ ਤੇ ਜਾਂਦੇ ਰਹਿਣ ਤੇ ਆਪਾਂ ਨੂੰ ਸਵਾਰੀਆਂ ਮਿਲਦੀਆਂ ਰਹਿਣ। ਤੇ ਲਓ ਜੀ ਆਪਾਂ ਮਾਰੀ ਐਂਟਰੀ ਟਰਮੀਨਲ ਇੱਕ ਤੇ, ਸਵਾਰੀ ਨੂੰ ਚੱਕਣਾ ਟਰਮੀਨਲ ਇੱਕ ਤੋਂ ਤੇ ਇਹ ਕਹਿੰਦੇ ਆਂਧਰਾ ਭਵਨ ਜਾਣਾ ਕਿਉਂਕਿ ਆਪਾਂ ਕਰਨਾ ਪੇਟ ਪੂਜਾ, ਸਵੇਰ ਦਾ ਬ੍ਰੇਕਫਾਸਟ। ਆਂਧਰਾ ਭਵਨ ਪਹੁੰਚੇ ਤੇ ਇਹ ਕਹਿੰਦੇ ਤੂੰ ਵੀ ਖਾ ਲਾ, ਤੇ ਇੱਦਾਂ ਦੀ ਭਾਸ਼ਾ ਤਾਂ ਮੈਨੂੰ ਹਾਲਾਂਕਿ ਸਮਝ ਨਹੀਂ ਆ ਰਹੀ ਸੀ, ਪਰ ਇਡਲੀ ਤੇ ਡੋਸਾ ਆਪਾਂ ਵੀ ਲਿਆ ਸੀ ਮੰਗਾ। ਇਡਲੀ ਤੇ ਡੋਸੇ ਦੇ ਨਾਲ ਲਓ ਜੀ ਉਸ ਤੋਂ ਬਾਅਦ ਚਾਹ ਦਾ ਕੱਪ ਪੀਤਾ ਜੋ ਕਿ ਮੈਨੂੰ ਬਹੁਤ ਹੀ ਸਵਾਦ ਲੱਗਿਆ। ਤੇ ਪੇਟ ਪੂਜਾ ਤਾਂ ਗਈ ਸੀ ਸਵੇਰ ਦੀ ਹੋ, ਪੇਟ ਪੂਜਾ ਤਾਂ ਕਰ ਲਈ ਪਰ ਢਿੱਡ ਨਹੀਂ ਭਰਿਆ। ਲਓ ਜੀ ਇੰਨੇ ਕੁ ਨਾਲ ਆਪਣਾ ਕੀ ਬਣਨਾ, ਆਪਾਂ ਤਾਂ ਠਹਿਰੇ ਜਾਨਵਰਾਂ ਦੀ ਜੂਨੀ 'ਚ। ਉਸ ਤੋਂ ਬਾਅਦ ਮੈਂ ਆਇਆ ਗੱਡੀ ਕੋਲੇ, ਜਿਹੜੇ ਭਾਈ ਸਾਹਿਬ ਤੋਂ ਲਏ ਸੀ ਦੋ ਕੇਲੇ ਖਾਣ ਲਈ, ਕੇਲੇ ਕੂਲੇ ਖਾ ਕੇ ਸਵਾਰੀ ਵੀ ਆ ਗਈ ਤੇ ਆਪਾਂ ਖਿੱਚਤੀ ਗੱਡੀ ਵਾਪਸੀ, ਜਾਣਾ ਸਵਾਰੀ ਨੂੰ ਲੈ ਕੇ ਬਠਿੰਡੇ। ਤਿੰਨ ਕੁ ਘੰਟਿਆਂ ਦਾ ਸਫ਼ਰ ਕਰਨ ਤੋਂ ਬਾਅਦ ਲਓ ਜੀ ਆਪਾਂ ਰਾਜਾ ਜੀ ਢਾਬੇ ਤੇ ਮਾਰੀ ਬ੍ਰੇਕ ਤੇ ਉੱਥੇ ਜਾ ਕੇ ਕਰਦੇ ਹਾਂ ਦੁਪਹਿਰ ਦੀ ਪੇਟ ਪੂਜਾ। ਪੇਟ ਪੂਜਾ ਲਈ ਆ ਕੰਬੋ ਜਿਹਾ ਮੰਗਾਇਆ ਤੇ ਮੈਂ ਕਿਹਾ ਰੋਟੀ ਮਾਰੇ ਤਾਂ ਤੁਰੇ ਫਿਰਦੇ ਆ, ਰੋਟੀ ਨਾਲ ਕਿਵੇਂ ਕੰਪਰੋਮਾਈਜ਼ ਕਰਨ ਲੱਗੇ। ਰੋਟੀ ਖਾ ਕੇ ਤੇ ਲਓ ਜੀ ਆਪਾਂ ਖਿੱਚਤੀ ਗੱਡੀ ਵਾਪਸੀ ਤੇ ਗਾਵਾਂ ਦਾ ਝੁੰਡ ਮਿਲ ਗਿਆ ਸੀ। ਜਾਂਦਿਆਂ ਜਾਂਦਿਆਂ ਮੈਂ ਜਦੋਂ ਗੱਡੀ ਚਲਾ ਰਿਹਾ ਸੀ ਤੇ ਆਹ ਨਿੱਕਾ ਜਿਹਾ ਨੰਨਾ ਮੁੰਨਾ ਮੈਨੂੰ ਵਾਰੀ-ਵਾਰੀ ਛੇੜ ਰਿਹਾ ਸੀ ਪਿੱਛੋਂ, ਕਹਿੰਦਾ ਅੰਕਲ ਮੈਂ ਤਾਂ ਯਾਰ ਤੇਰਾ ਫੈਨ ਹੀ ਹੋ ਗਿਆ। ਪਹੁੰਚਣ ਤੋਂ ਸਾਰ ਇਹਨੂੰ ਮੈਂ ਪਹਿਲਾਂ ਚੱਕਿਆ, ਮੈਂ ਕਿਹਾ ਹੁਣ ਦੱਸ ਤੈਨੂੰ ਕੀ ਆ ਚਾ। ਕਹਿੰਦਾ ਅੰਕਲ ਯਾਰ ਤੇਰੀ ਡਰਾਈਵਿੰਗ ਹੀ ਬੜੀ ਘੈਂਟ ਆ। ਲਓ ਜੀ ਇਹਨੂੰ ਵੀ ਪਿਆਰ ਪੂਰ ਕਰਕੇ ਤੇ ਆਂਟੀ ਕਹਿੰਦੀ ਚਾਹ ਵੀ ਪੀ ਕੇ ਜਾਈਂ। ਇਹ ਮੇਰੇ ਕੋਲੇ ਫੇਰ ਆ ਗਿਆ, ਕਹਿੰਦਾ ਅੰਕਲ ਮੈਂ ਤਾਂ ਖੁਰਕ ਵੀ ਤੇਰੇ ਤੋਂ ਕਰਾਉਣੀ ਆ, ਮੇਰੇ ਪੈਰ ਤੇ ਖੁਜਲੀ ਹੋ ਰਹੀ ਆ। ਤੇ ਮੈਂ ਇਹਦੇ ਖੁਰਕ ਖੁਰਕ ਕਰਕੇ ਮੈਂ ਕਿਹਾ ਲਓ ਜੀ ਆਪਾਂ ਖਿੱਚਤੀ ਗੱਡੀ ਵਾਪਸੀ ਘਰ ਵੱਲ ਤੇ ਬਾਬੇ ਦੀ ਮਿਹਰ ਨਾਲ ਆਪਾਂ ਜਾਣਾ ਅੱਜ ਫੇਰ ਜਵਾਕਾਂ ਕੋਲੇ। ਇੰਨੇ ਨਾਲ ਚੈਨ ਜੀ ਬਣੀ ਰਵੇ ਤੇ ਆਪਾਂ ਨੂੰ ਵੀ ਘਰੇ ਜਾਣ ਦਾ ਮੌਕਾ ਮਿਲ ਜਾਂਦਾ। ਤੇ ਲਓ ਜੀ ਜਦੋਂ ਮੈਂ ਘਰੇ ਪਹੁੰਚਿਆ ਇਹਨਾਂ ਸਾਰਿਆਂ ਦੀ ਸੁਣੋ ਵਾਰਤਾਲਾਪ। ਹੈਲੋ, ਕਿਵੇਂ ਆ ਕੰਨੇ?
ਹੈਲੋ ਪਾਪਾ ਜੀ।
ਹੈਲੋ, ਜਜ਼ਬਾਤਾਂ ਤੇ ਕਾਬੂ। ਹਾਂ
ਤੁਸੀਂ
ਆ ਰਹਿ ਗਿਆ ਬੋਡੂ। ਆਏ ਕੰਨੋ ਪਾਠ ਪੂਜਾ ਆ, ਪਾਠ ਪੂਜਾ ਰਹਿ ਗਈ। ਆਈ ਨਹੀਂ ਪਾਠ ਪੂਜਾ ਮੇਰੀ, ਆਈ ਨਹੀਂ ਕੰਨਾ। ਮੈਂ ਕਿਹਾ ਇਹਦੇ ਨਾਲ ਗੱਲ ਨਹੀਂ ਬਣੀ, ਇਹਨੂੰ ਬਾਹਰ ਆ ਕੇ ਚੋਲ ਮੋਲ ਕਰੇ। ਤੇ ਉਸ ਤੋਂ ਬਾਅਦ ਇਹ ਵੀ ਮੇਰੇ ਨਾਲ ਜੱਫੀ ਪਾ ਕੇ ਗਿਆ ਸੀਗਾ ਸੌਂ ਤੇ ਇਹ ਵੀ ਸਾਰੇ ਸਰਾਲਾਂ ਵਾਂਗੂ ਪੈ ਗਏ। ਤੇ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ ਪੇਜ ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਆ ਫਿਰ।